ਸਾਹਿਤ ਦੀ ਝੋਲੀ ਦੇ ਵਿੱਚ ਕੋਈ ਨਵੀਂ ਕਿਤਾਬ ਆਉਂਦੀ ਹੈ ਤੇ ਕਿਉਂਕਿ ਕਵਿਤਾ ਜਿਹੜੀ ਹੈ ਪੰਜਾਬੀ ਦੇ ਵਿੱਚ ਜਾਂ ਹੋਰ ਭਾਸ਼ਾਵਾਂ ਵਿੱਚ ਸਭ ਤੋਂ ਜ਼ਿਆਦਾ ਲਿਖੀ ਜਾ ਰਹੀ ਹੈ, ਇਹ ਅਸੀਂ ਇਹੀ ਮੰਨਦੇ ਹਾਂ ਤੇ ਗੱਲ ਕਾਫੀ ਹੱਦ ਤੱਕ ਸੱਚ ਵੀ ਆ। ਤੇ ਪੰਜਾਬੀ ਦੇ ਮੁਤਾਲਕ ਗੱਲ ਕਰੀਏ ਤਾਂ ਸਾਡੇ ਕੋਲ ਕਵਿਤਾ ਦੀਆਂ ਕਿਤਾਬਾਂ ਜਿਹੜੀਆਂ ਨੇ, ਉਹ ਬਹੁਤ ਛਪ ਰਹੀਆਂ। ਤੇ ਜਿਹੜਾ ਕਵੀ ਹੈ, ਉਹ ਸੰਵੇਦਨਸ਼ੀਲਤਾ ਦਾ ਪੁਤਲਾ ਹੈ। ਭਾਵੇਂ ਕਿ ਆਮ ਬੰਦਾ ਵੀ ਸੰਵੇਦਨਸ਼ੀਲ ਹੁੰਦਾ ਹੈ, ਉਹਦੇ ਵਿੱਚ ਵੀ ਜਜ਼ਬੇ ਹੁੰਦੇ, ਵਲਵਲੇ ਹੁੰਦੇ ਨੇ, ਪਰ ਕਵੀ ਹੈ ਜਿਹੜਾ, ਉਹ ਆਪਣੇ ਵਲਵਲਿਆਂ ਨੂੰ ਬੜੇ ਹੀ ਵੱਖਰੇ ਢੰਗ ਨਾਲ ਲਿਖ ਸਕਦਾ ਹੁੰਦਾ, ਉਹਨੂੰ ਪੇਸ਼ ਕਰ ਸਕਦਾ ਹੁੰਦਾ ਹੈ। ਇਸ ਕਰਕੇ ਉਹ ਬਾਕੀ ਲੋਕਾਂ ਨਾਲੋਂ ਅਲੱਗ ਹੈ। ਉਹ ਲੇਖਕ ਹੈ, ਉਹ ਕਵੀ ਹੈ, ਆਮ ਇਨਸਾਨ ਨਹੀਂ ਹੈ। ਅਸੀਂ ਦੋ ਤਰ੍ਹਾਂ ਦੀ ਦੁਨੀਆ ਦੇ ਵਿੱਚ ਵਿਚਰਦੇ ਹਾਂ, ਜਿਹੜੇ ਕਵੀ ਲੋਕ ਹੁੰਦੇ ਖਾਸ ਤੌਰ ਤੇ। ਇੱਕ ਉਹਨਾਂ ਦੀ ਦੁਨੀਆ ਹੈ ਕਵਿਤਾ ਦੀ ਦੁਨੀਆ, ਵਲਵਲਿਆਂ ਦੀ ਦੁਨੀਆ, ਜਿਹੜੀ ਕਿ ਅਸੀਂ ਕਿਤਾਬ 'ਚ ਅਸੀਂ ਜ਼ਿਕਰ ਕਰ ਰਹੇ ਹਾਂ ਵਲਵਲਿਆਂ ਦੀ ਦੁਨੀਆ ਦਾ। ਇੱਕ ਉਹ ਦੁਨੀਆ ਜਿਹਦੇ ਵਿੱਚ ਅਸੀਂ ਵਿਚਰ ਰਹੇ ਹੁੰਦੇ ਹਾਂ, ਉਹ ਸਮਾਜ। ਇਹ ਦੋਨਾਂ ਦੇ ਵਿੱਚ ਫਰਕ ਹੈ। ਜਿਹੜਾ ਆਮ ਸਮਾਜ ਹੈ, ਅਸੀਂ ਵਿਚਰਦੇ ਹੋਏ ਬਹੁਤ ਸਾਰੇ ਵਰਤਾਰਿਆਂ ਤੇ ਕੋਈ ਹੋਰ ਤਰ੍ਹਾਂ ਸੋਚਦੇ ਹੁੰਦੇ ਹਾਂ, ਚਾਹੇ ਉਹ ਸਿਆਸਤ ਹੈ, ਚਾਹੇ ਉਹ ਧਰਮ ਹੈ, ਚਾਹੇ ਉਹ ਸੱਭਿਆਚਾਰ ਹੈ। ਉਹ ਹੋ ਸਕਦਾ ਹੈ ਕਿ ਉੱਥੇ ਸਾਡਾ ਵਿਚਾਰ ਹੋਰ ਹੋਵੇ, ਪਰ ਕਵੀ ਜਿਹੜਾ ਖੁੱਲ੍ਹ ਕੇ ਜੋ ਆਪਣੇ ਵਲਵਲਿਆਂ ਨੂੰ ਪੇਸ਼ ਕਰਦਾ ਹੈ, ਅੰਦਰੋਂ ਕੀ ਸੋਚਦਾ ਹੈ, ਧੁਰੋਂ ਕੀ ਸੋਚਦਾ ਹੈ, ਉਹ ਕਵਿਤਾ ਰਾਹੀਂ ਬਿਆਨ ਕਰਦਾ ਹੈ, ਆਪਣੇ ਸੁਪਨਿਆਂ ਦੀ ਗੱਲ ਕਰਦਾ ਹੈ। ਸੁਪਨੇ ਇਸ ਸਮਾਜ ਦੇ ਵਿੱਚ ਉਸ ਤਰ੍ਹਾਂ ਉਹ ਜੀਵਨ ਜਿਉ ਨਹੀਂ ਰਿਹਾ ਹੁੰਦਾ, ਪਰ ਕਵਿਤਾ ਦੇ ਵਿੱਚ ਉਹ ਆਪਣੇ ਸੁਪਨਿਆਂ ਨੂੰ ਪਰੋ ਦਿੰਦਾ ਹੈ। ਇਹੋ ਜਿਹੀਆਂ ਕਵਿਤਾਵਾਂ ਕਵਿੱਤਰੀ ਦੀਆਂ ਨੇ। ਬਹੁਤ ਇੱਕ ਮਸ਼ਹੂਰ ਉਕਤੀ ਆ, "ਜਿੱਥੇ ਨਾ ਪਹੁੰਚੇ ਰਵੀ, ਉੱਥੇ ਪਹੁੰਚੇ ਕਵੀ।" ਤੇ ਜਿਹੜਾ ਕਵੀ ਹੈ, ਐਸੀ ਖਿਆਲਾਂ ਦੀ ਉਡਾਰੀ ਮਾਰਦਾ ਹੈ, ਕਲਪਨਾ ਦੀ ਉਡਾਰੀ ਹੁੰਦੀ ਉਹਦੀ, ਕਿ ਉਹ ਬਹੁਤ ਸੂਖਮ ਤੰਦਾਂ ਨੂੰ ਵੀ ਜਿਹੜਾ ਛੋਹ ਲੈਂਦਾ ਹੈ, ਜਿਹੜੀ ਕਿ ਆਮ ਇਨਸਾਨ ਦੇ ਖਿਆਲ 'ਚ ਨਹੀਂ ਹੁੰਦੀ। ਤਾਂ ਮੈਂ ਬਲਵਿੰਦਰ ਕੌਰ ਥਿੰਦ ਜੀ ਨੂੰ ਉਹਨਾਂ ਦੀ ਇਸ ਕਿਤਾਬ ਵਲਵਲਿਆਂ ਦੀ ਦੁਨੀਆ ਲਈ ਮੁਬਾਰਕਬਾਦ ਦਿੰਦਾ ਹੋਇਆ ਅੱਗੇ ਗੱਲ ਕਰਾਂਗਾ। ਇਹ ਇਹਨਾਂ ਦਾ ਪਲੇਠਾ ਕਾਵਿ ਸੰਗ੍ਰਹਿ ਹੈ, ਪਹਿਲਾ ਕਾਵਿ ਸੰਗ੍ਰਹਿ ਹੈ, ਇਸ ਲਈ ਇਹਦੇ ਉੱਪਰ ਜਿਹੜੇ ਸ਼ਬਦ ਬੋਲਣੇ ਚਾਹੀਦੇ ਨੇ, ਉਹ ਜੀ ਆਇਆਂ ਵਾਲੇ ਹੀ ਹੋਣੇ ਚਾਹੀਦੇ ਨੇ, ਸ਼ਾਬਾਸ਼ੀ ਵਾਲੇ ਹੀ ਹੋਣੇ ਚਾਹੀਦੇ ਨੇ, ਤੇ ਮੈਂ ਉਹਨਾਂ ਸ਼ਬਦਾਂ ਨੂੰ ਹੀ ਧਿਆਨ 'ਚ ਰੱਖਿਆ ਹੋਇਆ ਹੈ। ਬਾਕੀ ਗੱਲਾਂ, ਕਿਉਂਕਿ ਪੁਸਤਕ ਰਿਲੀਜ਼ ਸਮਾਰੋਹ ਹੈ, ਤਾਂ ਉਸ ਪੱਖ ਤੋਂ ਜਿਹੜਾ ਗੱਲਾਂ ਕੁਝ ਕੁ ਇਹ ਨੇ। ਸਰਾਹੁਣਯੋਗ ਹੈ ਕਵਿਤਾ ਇਹਨਾਂ ਦੀ, ਕਿਉਂਕਿ ਇਹਨਾਂ ਨੇ ਇੱਕ ਔਰਤ ਹੋਣ ਦੇ ਬਾਵਜੂਦ ਅਕਸਰ ਜਿਹੜੀਆਂ ਕਵਿੱਤਰੀਆਂ ਨੇ ਉਹ ਸਿਰਫ ਔਰਤ ਦੀ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨਾਂ ਦੀ ਕੋਈ ਸੀਮਾ ਹੈ ਜਾਂ ਖਾਮੀ ਹੈ ਨਾ, ਇਹ ਉਹਨਾਂ ਦੀ ਵਿਸ਼ੇਸ਼ਤਾ ਹੈ ਕਿ ਉਹ ਵੀ ਜੇ ਗੱਲ ਕਰਦੀਆਂ, ਔਰਤ ਦੇ ਮਸਲਿਆਂ ਦੀ ਗੱਲ ਕਰਦੀਆਂ ਨੇ। ਇਹਨਾਂ ਨੇ ਉਸ ਤੋਂ ਵੀ ਅੱਗੇ ਜਾ ਕੇ, ਭਾਵੇਂ ਉਹ ਇੱਕ ਕਿਰਤੀ ਹੈ, ਮਜ਼ਦੂਰ ਹੈ ਵਿਅਕਤੀ, ਭਾਵੇਂ ਉਹ ਇੱਕ ਧਾਰਮਿਕ ਵਿਸ਼ਾ ਹੈ, ਭਾਵੇਂ ਕੋਈ ਉਹ ਰਾਜਨੀਤਿਕ ਵਿਸ਼ਾ ਹੈ, ਤੇ ਭਾਵੇਂ ਕੋਈ ਵੀ ਸੱਭਿਆਚਾਰਕ ਜਾਂ ਹੋਰ ਵਿਸ਼ਾ ਹੈ, ਹਰ ਇੱਕ ਬੰਦੇ ਦੇ ਬਾਰੇ, ਕਾਰਪੋਰੇਟ ਸਿਸਟਮ ਦੇ ਬਾਰੇ, ਇਹਨਾਂ ਨੇ ਬੇਰੁਜ਼ਗਾਰੀ ਦੇ ਬਾਰੇ, ਨਸ਼ਿਆਂ ਦੇ ਬਾਰੇ ਵੀ ਗੱਲ ਨਾਲ ਨਾਲ ਕੀਤੀ, ਜਿੱਥੇ ਕਿ ਇਹਨਾਂ ਨੇ ਗੱਲ ਧੀਆਂ ਦੇ ਦੁਖਾਂਤ ਦੀ ਗੱਲ ਕੀਤੀ ਹੈ। ਇਹਨਾਂ ਨੇ ਔਰਤ ਦੀ ਤਰਾਸਦੀ ਤੇ ਜਿੱਥੇ ਬਹੁਤ ਸਾਰੀਆਂ ਕਵਿਤਾਵਾਂ, ਮੇਰੇ ਖਿਆਲ 'ਚ ਦਰਜਨ ਕੁ ਕਵਿਤਾਵਾਂ ਜਿਹੜੀਆਂ ਲਗਭਗ ਇਹਨਾਂ ਦੀਆਂ ਹੋਣਗੀਆਂ ਕਿਤਾਬ ਦੇ ਵਿੱਚ, ਜਿਹੜੀਆਂ ਕਿ ਧੀਆਂ ਦੀ ਤਰਾਸਦੀ ਦੇ ਉੱਪਰ ਨੇ। ਭਰੂਣ ਹੱਤਿਆ ਬਹੁਤ ਵੱਡਾ ਕਲੰਕ ਹੈ ਸਾਡੇ ਸਮਾਜ ਦੇ ਵਿੱਚ, ਅਜੇ ਵੀ ਹੈ, ਤੇ ਬੜੀ ਹੈਰਾਨਗੀ ਹੁੰਦੀ ਹੈ ਜਦੋਂ ਅੰਕੜੇ ਅਸੀਂ ਪੜ੍ਹੀਦੇ ਆ ਕਿ ਕਹਿੰਦੇ ਜੀ ਗਰੀਬ ਭਰੂਣ ਹੱਤਿਆ ਕਰਦੇ ਆ ਜਾਂ ਬਹੁਤੇ ਅਮੀਰ ਨਹੀਂ, ਇਹ ਪੜ੍ਹਿਆ ਲਿਖਿਆ ਵਰਗ 'ਚ ਜ਼ਿਆਦਾ ਸ਼ਾਮਲ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਤਾਂ ਇਹ ਬਹੁਤ ਵੱਡੀ ਅਲਾਮਤ ਹੈ ਤੇ ਉਸ ਸਮੱਸਿਆ ਦੇ ਉੱਪਰ ਕੇਂਦਰਿਤ ਕਰਦੇ ਹੋਏ ਇਹਨਾਂ ਨੇ ਬਹੁਤ ਹਰ ਲਗਭਗ ਦੂਜੀ ਕਵਿਤਾ ਦੇ ਵਿੱਚ, ਤੀਜੀ ਕਵਿਤਾ ਵਿੱਚ ਕੁੜੀਆਂ ਦੀ, ਧੀਆਂ ਦੀ, ਔਰਤ ਦੀ, ਜਿੱਥੇ ਵੀ ਕਿਤੇ ਬੇਪਤੀ ਹੋ ਰਹੀ ਹੈ ਜਾਂ ਭਰੂਣ ਹੱਤਿਆ ਜਾਂ ਹੋਰ ਥਾਵਾਂ ਤੇ ਜਿੱਥੇ ਵੀ ਸ਼ੋਸ਼ਣ ਹੁੰਦਾ ਹੈ, ਉਹਦੀ ਇਹਨਾਂ ਨੇ ਗੱਲ ਕੀਤੀ ਹੋਈ ਹੈ। ਇਹਨਾਂ ਧੀ ਦੀ ਪੁਕਾਰ, ਸਦਾ ਕਹਿੰਦਾ ਏ ਜ਼ਮਾਨਾ, ਜਿਹਦੇ ਵਿੱਚ ਇਹ ਤੁਕਾਂ ਨੇ ਧੀ ਦੀ ਪੁਕਾਰ ਕਵਿਤਾ ਵਿੱਚ, ਸਦਾ ਇਹ ਕਹਿੰਦਾ ਏ ਜ਼ਮਾਨਾ, ਧੀਆਂ ਧਨ ਨੇ ਬੇਗਾਨਾ, ਫਿਰ ਇਹਨਾਂ ਉੱਤੇ ਮਾਏ ਕਾਹਦਾ ਮੌਤ ਜੁਰਮਾਨਾ। ਸਦਾ ਮੰਨਦੀ ਆਂ ਹਰ ਦਸਤੂਰ ਅੰਮੀਏ, ਕਾਹਤੋਂ ਕੁੱਖ ਵਿੱਚ ਮਾਰੇਂ ਬੇਕਸੂਰ ਅੰਮੀਏ। ਬਹੁਤ ਸੋਹਣਾ ਇਹਨਾਂ ਦਾ ਗੀਤ ਹੈ। ਇਹਨਾਂ ਦੀਆਂ ਪ੍ਰਗੀਤਕ ਰਚਨਾਵਾਂ ਨੇ, ਕੁਝ ਕੁ ਖੁੱਲ੍ਹੀਆਂ ਕਵਿਤਾਵਾਂ ਵੀ ਨੇ ਜਿਹੜੀਆਂ ਇਹਨਾਂ ਨੇ ਲਿਖੀਆਂ। ਬਹੁਤ ਸੋਹਣੀਆਂ ਰਚਨਾਵਾਂ ਜਿਹੜੀਆਂ ਧੀ ਦੇ ਉੱਪਰ, ਇੱਕ ਔਰਤ ਦੀ ਤਰਾਸਦੀ ਦੇ ਉੱਪਰ, ਇਸ ਵਿਸ਼ੇ ਤੇ ਲਿਖੀਆਂ ਹੋਈਆਂ। ਇਹਨਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਇਸ ਵਿਗਿਆਨਕ ਯੁੱਗ ਵਿੱਚ, ਜਿਹਨੂੰ ਅਸੀਂ ਕਹਿੰਦੇ ਹਾਂ 21ਵੀਂ ਸਦੀ ਦਾ ਯੁੱਗ ਹੈ, ਵਿਗਿਆਨਕ ਯੁੱਗ ਹੈ, ਇਸ ਸਮੇਂ ਦੌਰਾਨ ਵੀ ਜਿਹੜਾ ਮਨੁੱਖ ਹੈ ਉਹ ਪੁਰਾਣੇ ਵਹਿਮਾਂ ਭਰਮਾਂ ਵਿੱਚ ਜਕੜਿਆ ਕਿਤੇ ਦਿਖਦਾ, ਉਹਨਾਂ ਦੇ ਉੱਪਰ ਸਵਾਲ ਖੜ੍ਹਾ ਕੀਤਾ। ਤੇ ਵੱਡੀ ਗੱਲ, ਇਹਨਾਂ ਨੇ ਅੱਜ ਦੇ ਸਮਿਆਂ ਦੇ ਵਿੱਚ ਵਿਗਿਆਨ ਨੂੰ ਸਹੀ ਵਰਤੋਂ ਕਰਨ ਦੀ ਥਾਂ ਉਹਦੀ ਦੁਰਵਰਤੋਂ ਜਿਹੜੀ ਕੀਤੀ ਜਾ ਰਹੀ ਹੈ, ਉਹਦੇ ਦੁਆਰਾ ਜਿਵੇਂ ਭਰੂਣ ਹੱਤਿਆ ਦੀ ਗੱਲ ਹੀ ਹੈ, ਜਾਂ ਜੰਗਲਾਂ ਨੂੰ ਕੱਟ ਕੇ ਉੱਥੇ ਵੱਡੇ ਵੱਡੇ ਜਿਹੜੇ ਸਰਕਾਰਾਂ ਦੁਆਰਾ ਫੈਕਟਰੀਆਂ ਲਗਾ ਕੇ, ਜਾਂ ਹੋਰ ਇਸ ਨਾਮ ਤੇ ਫੈਕਟਰੀਆਂ ਲਗਾਉਂਦੇ ਵੀ ਨਹੀਂ, ਸਰਕਾਰਾਂ ਜ਼ਮੀਨ ਹੀ ਹੜੱਪਦੀਆਂ ਪਈਆਂ। ਆਦਿਵਾਸੀ ਤੁਸੀਂ ਜਿਹੜੇ ਇਲਾਕੇ ਨੇ ਉਹਨਾਂ ਦੇ ਬਾਰੇ ਤੁਸੀਂ ਪੜ੍ਹਦੇ ਹੋ, ਤੁਹਾਨੂੰ ਪਤਾ ਹੀ ਹੈ ਸਭ ਨੂੰ, ਸਿਆਣੇ ਸਭ।
ਤਾਂ ਉਹਨਾਂ ਬਸਤਰ, ਮੱਧ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ, ਉਹ ਸਾਰੇ ਇਲਾਕੇ ਨੇ ਜਿਹੜੇ ਆਂਧਰਾ ਵਰਗੇ, ਉਹਨਾਂ ਥਾਵਾਂ ਤੇ ਇਹ ਬੜਾ ਵੱਡਾ ਜਿਹੜਾ ਇੱਕ ਤਰਾਸਦੀ ਹੈ ਕਿ ਕੁਹਾੜਾ ਚੱਲਿਆ ਹੋਇਆ ਹੈ। ਉਹ ਥਾਵਾਂ ਜਿਹੜੀਆਂ ਨੇ ਮਲੀਆਮੇਟ ਕੀਤੀਆਂ ਜਾ ਰਹੀਆਂ। ਤਾਂ ਇਹਨਾਂ ਨੇ ਉਹਨਾਂ ਜੰਗਲਾਂ ਨੂੰ ਕੱਟ ਕੇ ਜਿਹੜਾ ਕੁਦਰਤ ਨਾਲ ਤਬਾਹੀ ਕੀਤੀ ਜਾ ਰਹੀ ਹੈ, ਇੱਕ ਵਿਗਿਆਨਕ ਢੰਗ ਦੇ ਨਾਲ ਆਧੁਨਿਕ ਮਨੁੱਖ ਕਰ ਰਿਹਾ ਹੈ, ਸਰਕਾਰਾਂ ਕਰ ਰਹੀਆਂ ਨੇ, ਉਸ ਸਰਕਾਰਾਂ ਦੀ ਜਿਹੜੀ ਨੀਅਤ ਹੈ ਉਸ ਉੱਪਰ ਵੀ ਇਹ ਚੋਟ ਕਰਦੇ ਨੇ। ਜਦੋਂ ਇਹ ਰਾਜਸੀ ਪੱਖ ਤੋਂ ਕੁਝ ਇਹਨਾਂ ਦੀਆਂ ਕਵਿਤਾਵਾਂ ਨੇ, ਜਿਵੇਂ ਵੋਟਾਂ ਬਾਰੇ ਹੈ, ਜਿਵੇਂ ਵੋਟਾਂ ਦੇ ਨਤੀਜਿਆਂ ਤੋਂ ਬਾਅਦ ਬਾਰੇ ਇੱਕ ਕਵਿਤਾ ਹੈ, ਉਹਨਾਂ ਕਵਿਤਾਵਾਂ ਦੇ ਵਿੱਚ ਇਹ ਉੱਥੋਂ ਤੱਕ ਪਹੁੰਚ ਰੱਖਦੇ ਨੇ, ਇਕੱਲਾ ਔਰਤ ਦੇ ਮਸਲੇ ਨਹੀਂ ਹੈ ਕਿ ਇਹ ਜਿਹੜੇ ਵੋਟਾਂ ਦਾ ਸਿਸਟਮ ਹੈ ਕਿ ਵੋਟਰਾਂ ਨੂੰ ਕਿਵੇਂ ਪੈਸੇ ਦੇ ਕੇ, ਚੰਦ ਕੁਝ ਚੀਜ਼ਾਂ ਵੰਡ ਕੇ ਤੇ ਭਰਮਾ ਕੇ ਤੇ ਵੋਟਾਂ ਪਵਾ ਲਈਆਂ ਜਾਂਦੀਆਂ ਨੇ, ਬਾਅਦ ਵਿੱਚ ਉਹਨਾਂ ਦੀ ਕੋਈ ਪੁੱਛਗਿੱਛ, ਕੋਈ ਸਾਰ ਨਹੀਂ ਲਈ ਜਾਂਦੀ। ਤਾਂ ਇਹ ਸਰਕਾਰਾਂ ਕਿਵੇਂ ਬਣਦੀਆਂ ਨੇ ਤੇ ਨਾਲ ਦੀ ਨਾਲ ਇਹ ਨੇਤਾਵਾਂ ਨੂੰ ਜਿਹੜੇ ਕਿ ਚੁਣੇ ਜਾਂਦੇ ਨੇ, ਉਹਨਾਂ ਨੂੰ ਇੱਕ ਸਮਝ ਵੀ ਪ੍ਰਦਾਨ ਕਰਨ ਦਾ, ਚੇਤਨਾ ਪ੍ਰਦਾਨ ਕਰਨ ਦਾ ਵੀ ਜਿਹੜਾ ਉਹ ਆਪਣੀ ਕਵਿਤਾ ਦੇ ਵਿੱਚ ਕੰਮ ਕਰਦੇ ਆ। ਬਹੁਤ ਸੋਹਣੀਆਂ ਕਵਿਤਾਵਾਂ। ਇਹਨਾਂ ਨੂੰ ਆਪਣੇ ਵਿਰਸੇ ਦਾ ਵੀ ਫਿਕਰ ਹੈ, ਆਪਣੇ ਸੱਭਿਆਚਾਰ ਦਾ ਫਿਕਰ, ਆਪਣੀ ਬੋਲੀ ਦਾ ਵੀ ਫਿਕਰ ਹੈ। ਇਹਨਾਂ ਦੀਆਂ ਚਾਰ ਪੰਜ ਕਵਿਤਾਵਾਂ ਜਿਹੜੀਆਂ ਬੋਲੀ ਦੇ ਬਾਰੇ ਹੈ। ਪੰਜਾਬ ਸਿਆਂ ਜਿਹੜੀ ਇਹਨਾਂ ਦੀ ਕਵਿਤਾ ਹੈ, ਉਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਬਾਰੇ, ਪੰਜਾਬ ਦੀ ਜਿਹੜੀ ਵਿਰਾਸਤ ਦੇ ਬਾਰੇ, ਗੁਰੂਆਂ ਦੇ ਬਾਰੇ, ਉਹਨਾਂ ਦੇ ਵਿਚਾਰਾਂ ਦੇ ਬਾਰੇ ਕਿ ਅੱਜ ਕਿੰਨੇ ਕੁ ਲੋਕ ਨੇ ਜਿਹੜੇ ਉਹਨਾਂ ਦੇ ਨਾਮ, ਉਹਨਾਂ ਦੇ ਵਿਚਾਰਾਂ ਤੇ ਚੱਲ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਚਿੰਤਾ ਵੀ ਜ਼ਾਹਰ ਕਰਦੇ ਨੇ ਤੇ ਪੰਜਾਬ ਨੂੰ ਉਦਾਸ, ਪੰਜਾਬੀ ਲੋਕਾਂ ਨੂੰ ਉਦਾਸ ਹੋਣ ਦੀ ਥਾਂ ਤੇ ਫਿਰ ਵੀ ਇੱਕ ਆਸਵੰਦਾ ਹੋਣ ਦੀ ਤਾਕੀਦ ਕਰਦੇ ਕਹਿੰਦੇ ਨੇ ਕਿ ਉਦਾਸ ਨਾ ਹੋ ਪੰਜਾਬ ਸਿਆਂ, ਉਦਾਸ ਨਾ ਹੋ ਪੰਜਾਬ ਸਿਆਂ, ਚੰਗੇ ਮਾੜੇ ਦਿਨ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਨੇ, ਪਤਾ ਹੈ ਤੈਨੂੰ ਕਿ ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਤੇ ਇਹਨਾਂ ਦੀ ਬਹੁਤ ਸੋਹਣੀ ਕਵਿਤਾ ਪੂਰੀ ਤੁਸੀਂ ਪੜ੍ਹੋ ਕਿਤਾਬ ਦੇ ਵਿੱਚ, ਪੰਜਾਬ ਸਿਆਂ ਇਹ ਕਵਿਤਾ। ਤਾਂ ਇਸ ਤਰ੍ਹਾਂ ਜਿਹੜੇ ਬਹੁਤ ਸੋਹਣੇ ਗੀਤ ਨੇ ਇਹਨਾਂ ਦੇ, ਮੈਂ ਸਾਰਿਆਂ ਬਾਰੇ ਗੱਲ ਨਹੀਂ ਕਰ ਸਕਦਾ, ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦਿੰਦਾ। ਬਹੁਤ ਸਾਰੇ ਗੀਤ ਨੇ, ਬਹੁਤ ਸੋਹਣੇ ਗੀਤ ਨੇ। ਚਾਨਣ ਦਿਆ ਰਾਹੀਆ ਇੱਕ ਅਜਿਹੀ ਰਚਨਾ ਹੀ ਹੈ ਜਿਹਦੇ ਵਿੱਚ ਇਹਨਾਂ ਨੇ ਅੱਜ ਦਾ ਜਿਹੜਾ ਮਨੁੱਖ ਹੈ ਕਿਵੇਂ ਸਮਾਜਿਕ ਬੁਰਾਈਆਂ ਜਾਂ ਨੈਤਿਕ ਪੱਖ ਤੋਂ ਜਿਹੜਾ ਗਿਰ ਚੁੱਕਿਆ ਹੈ, ਰਿਸ਼ਤਾ ਇਹਨਾਂ ਦੀ ਕਵਿਤਾ ਵਿੱਚ ਬਹੁਤ ਆਉਂਦਾ ਹੈ। ਇਹ ਰਿਸ਼ਤਿਆਂ ਨੂੰ ਬਚਾ ਕੇ ਰੱਖਣਾ ਚਾਹੁੰਦੇ ਨੇ। ਹੁਣੇ ਇਹਨਾਂ ਨੇ ਕਵਿਤਾ ਇੱਕ ਨੂੰਹ ਸੱਸ ਦਾ ਰਿਸ਼ਤਾ ਜਿਹੜਾ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ। ਉਹਦੇ ਵਿੱਚ ਵੀ ਉਹ ਜਿਹੜੀ ਕਿਤੇ ਨਾ ਕਿਤੇ ਆਉਂਦੀ ਹੈ, ਖਟਾਸ ਆਉਂਦੀ ਹੈ, ਪਰ ਫਿਰ ਉਹ ਜਿਹੜਾ ਉਹ ਸੋਚਦੇ ਨੇ ਕਿ ਨਹੀਂ, ਇਹ ਰਿਸ਼ਤੇ ਕਿਵੇਂ ਨਿਭਣੇ ਆ। ਤਾਂ ਬਹੁਤ ਇਸ ਵਿਸ਼ੇ ਬਾਰੇ ਇਹ ਚਿੰਤਤ ਨੇ ਆਪਣੇ ਇਹਨਾਂ ਰਚਨਾਵਾਂ ਵਿੱਚ ਕਿ ਚਾਨਣ ਦਿਆ ਰਾਹੀਆ ਵੇ ਵਿੱਚ ਉਹ ਲੋਕ ਜਿਹੜੇ ਇਹ ਨਸ਼ਿਆਂ ਦੇ ਵਿੱਚ ਜਾਂ ਕੁਰੀਤੀਆਂ ਦੇ ਵਿੱਚ ਫਸ ਕੇ ਗਲਤਾਨ ਹੋ ਰਹੇ ਆ, ਉਹਨਾਂ ਬਾਰੇ ਆਖਦੇ ਆ ਕਿ ਚਾਨਣ ਦਿਆ ਰਾਹੀਆ ਵੇ, ਨ੍ਹੇਰੇ ਜਿੰਦ ਫਾਹੀਆ ਵੇ, ਅੰਦਰ ਦੀ ਸਾਰ ਨਾ ਜਾਣੇ, ਬਾਹਰੋਂ ਚਤਰਾਈਆਂ ਵੇ।
ਕਿਆ ਬਾਤ!
ਸੋ ਜਿਹੜਾ ਮਨੁੱਖ ਹੈ, ਅੰਦਰ ਤੇ ਬਾਹਰੋਂ ਕਿੰਨਾ ਉਹਦੇ 'ਚ ਫਰਕ ਹੈ। ਮੇਰੇ ਖਿਆਲ 'ਚ ਸਭ ਤੋਂ ਵੱਡਾ ਪਾੜਾ ਹੀ ਇਹ ਹੁੰਦਾ ਹੈ, ਕਿਸੇ ਬੰਦੇ ਨੂੰ ਤੁਸੀਂ ਜਾਣਨਾ ਹੋਵੇ ਕਿ ਉਹ ਕਿੰਨਾ ਕੁ ਵਧੀਆ ਹੈ, ਉਹੀ ਚੀਜ਼ ਦੇਖ ਲਓ, ਕਹਿਣੀ ਤੇ ਕਰਨੀ। ਕਹਿਣੀ ਤੇ ਕਰਨੀ ਵਿੱਚ ਜਿੰਨਾ ਕਿਸੇ ਬੰਦੇ ਦੇ ਵਿੱਚ ਘੱਟ ਅੰਤਰ ਹੋਏਗਾ, ਕਹਿਣੀ ਤੇ ਕਰਨੀ, ਜਿੰਨਾ ਘੱਟ ਅੰਤਰ ਹੋਏਗਾ, ਓਨਾ ਚੰਗਾ ਬੰਦਾ ਹੋਏਗਾ। ਮੋਟਾ ਜਿਹਾ ਹੀ ਹਿਸਾਬ ਲਾਉਣੇ ਜਿਹੜਾ। ਤਾਂ ਇਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਇਸ ਨੁਕਤੇ ਨੂੰ ਆਧਾਰ ਬਣਾਇਆ ਹੋਇਆ ਹੈ ਤੇ ਬੰਦੇ ਦੇ ਵਿੱਚੋਂ ਇਹ ਵਾਰ-ਵਾਰ ਇਹ ਬੰਦੇ ਨੂੰ ਟੁਣਕਦੇ ਆ, ਉਹਨੂੰ ਹਲੂਣਦੇ ਆ ਕਿ ਹੇ ਬੰਦੇ, ਤੂੰ ਚਤਰਾਈਆਂ ਤੋਂ ਬਾਜ਼ ਆ ਜਾ। ਤੇ ਅਸੀਂ ਕਿਉਂਕਿ ਸਾਰੇ ਹੀ ਦਸਤਾਰ ਸਜਾਈ, ਮੈਂ ਵੀ, ਸਾਰੇ ਆ, ਔਰ ਸਿੰਘ ਜਾਂ ਕੌਰ ਹੀ ਵਧੇਰੇ ਅਸੀਂ, ਹੋਰ ਵੀ ਨੇ, ਕੋਈ ਵੀ ਹੋਣ, ਸਾਰੇ ਕੋਈ ਧਰਮਾਂ ਨੂੰ ਮੰਨਣ ਵਾਲੇ ਨੇ, ਤਾਂ ਧਰਮ ਦਾ ਪ੍ਰਭਾਵ ਰਹਿੰਦਾ ਹੀ ਰਹਿੰਦਾ ਹੈ। ਅਸੀਂ ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਬੰਗ ਸਾਹਿਬ ਬੈਠੇ ਨੇ, ਧਰਮ ਤੋਂ ਅਸੀਂ ਬਾਹਰੇ ਕਿਤੇ ਨਾ ਕਿਤੇ ਅਸੀਂ ਜਿਹੜਾ ਪ੍ਰਭਾਵਿਤ ਰਹਿੰਦੇ ਹੀ ਹਾਂ ਤੁਸੀਂ। ਤਾਂ ਇਹਨਾਂ ਨੇ ਵੀ ਆਪਣੀ ਕਵਿਤਾ ਵਿੱਚ ਮਨੁੱਖ ਨੂੰ ਮਾੜੇ ਕੰਮਾਂ ਤੋਂ ਤੌਬਾ ਕਰਨ ਲਈ, ਵਰਜਣ ਲਈ, ਮੌਤ ਦਾ, ਉਸ ਤੋਂ ਬਾਅਦ, ਇਸ ਮਰਨ ਤੋਂ ਬਾਅਦ ਜਿਹੜਾ ਅਗਲਾ ਜੀਵਨ ਹੈ, ਕੀ ਮੂੰਹ ਵਿਖਾਵੇਂਗਾ। ਤਾਂ ਇਹਨਾਂ ਦੀਆਂ ਕਵਿਤਾਵਾਂ ਵਿੱਚ ਅੰਤ ਜਿਹੜਾ ਇਹ ਡਰ ਜਿਹੜਾ ਦੇ ਕੇ ਵੀ ਕੁਝ ਕਵਿਤਾਵਾਂ ਦੇ ਵਿੱਚ ਬੰਦੇ ਨੂੰ ਕੁਰੀਤੀਆਂ ਕਰਨ ਤੋਂ, ਮਾੜੇ ਕੰਮ ਕਰਨ ਤੋਂ, ਬੰਦੇ ਵਿੱਚੋਂ ਬੰਦਾ ਜਿਹੜਾ ਕਿਰਦਾ ਜਾ ਰਿਹਾ ਹੈ, ਉਹ ਖਤਮ ਹੋਣ ਤੋਂ ਬਚਾਉਣ ਦੀ ਜਿਹੜੀ ਇੱਕ ਡਰ ਵੀ ਜਿਹੜਾ ਹੈ, ਡਰਾਵਾ ਦਿੱਤਾ ਹੈ। ਤੇ ਇਹਨਾਂ ਦੀ ਜਿਹੜੀ ਕਵਿਤਾ ਮੇਰੀ ਇੱਛਾ, ਮੈਨੂੰ ਲੱਗਦਾ ਜਿਹੜੀ ਇਹਨਾਂ ਦੀ ਇਹ ਕਵਿਤਾ ਹੈ, ਉਹ ਇਹ ਦਰਸਾਉਂਦੀ ਆ, ਮੇਰੀ ਇੱਛਾ ਕਵਿਤਾ ਤੁਸੀਂ ਪੜ੍ਹੋਗੇ ਕਿਤਾਬ ਦੇ ਵਿੱਚ, ਕਿ ਇਹ ਕੀ ਸੋਚਦੇ ਆ, ਇਹਨਾਂ ਦੀ ਇੱਛਾ ਕੀ ਹੈ ਕਿ ਕੀ ਹੋਵੇ। ਇਹ ਕਵਿਤਾ ਪੜ੍ਹਦਿਆਂ ਮੈਨੂੰ ਐ ਤਾਂ ਨਹੀਂ ਮੈਂ ਕਹਾਂਗਾ ਕਿ ਇਹ ਖੁਦ ਕਹਿ ਰਹੇ ਨੇ ਕਿ ਮੇਰੇ ਉੱਪਰ ਗੱਲ ਹੋਵੇ। ਨਹੀਂ, ਇਹ ਇਹ ਨਹੀਂ ਕਹਿ ਰਹੇ ਕਿ ਮੇਰੇ ਉੱਪਰ ਗੱਲ ਹੋਵੇ। ਇਹ ਚਾਹੁੰਦੇ ਨੇ ਕਿ ਜਿਹੜੀ ਔਰਤ ਉੱਪਰ ਗੱਲ ਹੋਵੇ, ਜਿਹੜੇ ਔਰਤ ਨਾਲ ਸੰਬੰਧੀ ਮਸਲੇ ਆ ਜਾਂ ਸਮਾਜ ਦੇ ਜਾਂ ਰਾਜਨੀਤੀ ਜਾਂ ਧਰਮ ਦੇ ਮਸਲੇ ਨੇ, ਹੋਰਾਂ ਵਿਸ਼ਿਆਂ ਤੇ ਵੀ ਗੱਲ ਹੋਵੇ। ਇਹ ਕਵਿਤਾ ਇਕੱਲੇ ਉਸ ਪੱਖ ਤੋਂ ਨਹੀਂ ਹੈ। ਉਹ ਕਹਿੰਦੇ ਨੇ ਕਿ ਚਾਹੁੰਦੀ ਹਾਂ ਕਰਨਾ ਬਹੁਤ ਕੁਝ ਤੇ ਕਰਨੀਆਂ ਹਨ ਬਹੁਤ ਖਾਹਿਸ਼ਾਂ ਪੂਰੀਆਂ। ਮੇਲਣਾ ਹੈ ਸਮੇਂ ਦੀ ਚਾਲ ਦਾ ਇੱਕ ਖਾਨਾ, ਮੱਲਣਾ ਹੈ ਸਮੇਂ ਦੀ ਚਾਲ ਦਾ ਇੱਕ ਖਾਨਾ, ਜਿੱਥੇ ਲਿਖਿਆ ਹੋਵੇ ਮੇਰਾ ਨਾਂ।
ਅੱਜ ਦੇ ਸਮੇਂ 'ਚ ਨਾ ਸਹੀ, ਪਰ ਕਦੇ ਤਾਂ ਸਹੀ, ਲੋਕ ਕਰਨ ਮੇਰੀ ਵੀ ਗੱਲ ਤੇ ਲੱਭਣ ਮੇਰੇ ਉਲਝੇ ਹੋਏ ਕਈ ਸਵਾਲਾਂ ਦੇ ਹੱਲ। ਜਦੋਂ ਇਹ ਗੱਲ ਕਰਦੇ ਆ ਕਿ ਲੋਕ ਕਰਨ ਮੇਰੀ ਵੀ ਗੱਲ, ਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਉੱਪਰ ਗੱਲ ਹੋਵੇ, ਉਹ ਇਹ ਚਾਹੁੰਦੇ ਨਾਲ ਕਿ ਲੱਭਣ ਮੇਰੇ ਉਲਝੇ ਹੋਏ ਕਈ ਸਵਾਲਾਂ ਦੇ ਹੱਲ। ਜਦੋਂ ਕਿਸੇ ਵਿਅਕਤੀ ਦੇ ਕਹਿੰਦਾ ਕਿ ਮੇਰੇ ਉਲਝੇ ਹੋਏ ਸਵਾਲ ਨੇ, ਉਹ ਇਕੱਲੇ ਉਸ ਦੇ ਉਲਝੇ ਹੋਏ ਸਵਾਲ ਨਹੀਂ ਹੁੰਦੇ, ਉਹ ਸਾਰੇ ਸਮਾਜ ਦੇ ਉਲਝੇ ਹੋਏ ਸਵਾਲ ਹੁੰਦੇ ਨੇ ਜਿਹਦੇ ਤੋਂ ਉਹ ਬਣਿਆ ਹੋਇਆ ਬੰਦਾ। ਸੋ ਇੱਥੇ ਇਹ ਨਹੀਂ ਅਸੀਂ ਅਰਥ ਕੱਢ ਸਕਦੇ ਵੀ ਕਵੀ ਆਪ ਦੇ ਉੱਪਰ ਫੋਕਸ ਕਰ ਰਿਹਾ। ਉਹ ਆਪ ਦੇ ਉੱਪਰ ਆਪਣੇ ਆਪ ਨੂੰ ਮੁਖਾਤਬ ਹੋ ਕੇ, ਆਪਣੇ ਆਪ ਨੂੰ ਮਾਧਿਅਮ ਬਣਾ ਕੇ ਸਾਰੀ ਲੁਕਾਈ ਨੂੰ ਜਾਂ ਸਾਰੀਆਂ ਸਮੱਸਿਆਵਾਂ ਨੂੰ ਮੁਖਾਤਬ ਹੋ ਰਿਹਾ ਕਵੀ। ਸੋ ਇਹਨਾਂ ਦੀ ਇਹ ਖੂਬੀ ਹੈ।